ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ YouTube channel ਤੇ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਤੇ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਇੱਕ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਬਣਾਵਾਂਗੇ ਆਲੂ ਚਿਪਸ, ਬਿਲਕੁਲ ਕੁਰਕੁਰੇ ਤੇ ਕਰੰਚੀ। ਕਿੱਦਾਂ ਬਣਾਵਾਂਗੇ ਉਹ ਤੁਹਾਨੂੰ ਦੱਸਦੇ ਹਾਂ। ਚਲੋ ਜੀ, ਬਣਾਉਂਦੇ ਹਾਂ ਇੱਕ ਨਵੇਂ ਤਰੀਕੇ ਨਾਲ ਆਲੂ ਚਿਪਸ।
ਨੇ ਤਿੰਨ ਚਾਰ ਆਲੂ ਲੈ ਲਏ ਨੇ, ਇਹਨਾਂ ਦੇ ਆਪਾਂ ਚਿਪਸ ਬਣਾਵਾਂਗੇ। ਪਹਿਲਾਂ ਇਹਨਾਂ ਨੂੰ ਛਿੱਲ ਲਵਾਂਗੇ, ਆਲੂਆਂ ਨੂੰ ਛਿੱਲਣ ਤੋਂ ਬਾਅਦ ਫਿਰ ਇਹਨਾਂ ਨੂੰ ਵਾਸ਼ ਕਰਾਂਗੇ। ਚਲੋ ਜੀ, ਆਪਾਂ ਇਹਨੂੰ ਪਹਿਲਾਂ ਛਿੱਲਦੇ ਹਾਂ। ਆਪਾਂ ਨੇ ਜੀ ਆਲੂ ਵਾਸ਼ ਕਰ ਲਏ ਸੀ, ਵਾਸ਼ ਕਰਕੇ ਚਾਰ ਪੰਜ ਵਾਰੀ ਪਾਣੀ ਦੇ ਵਿੱਚੋਂ ਕੱਢ ਲਿਆ ਸੀ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਕੱਪੜੇ ਨਾਲ ਸੁਕਾ ਲਵਾਂਗੇ। ਜਿਹੜਾ ਪਾਣੀ ਲੱਗਿਆ ਹੋਇਆ ਨਾ, ਇਹ ਸਾਰਾ ਨੁੱਚੜਨਾ ਚਾਹੀਦਾ, ਬਿਲਕੁਲ ਸੁੱਕੇ ਆਲੂ ਹੋਣੇ ਚਾਹੀਦੇ ਨੇ ਇਹ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਸਾਫ਼ ਕਰ ਲੈਣੇ ਕੱਪੜੇ ਨਾਲ। ਦੇਖੋ ਜੀ, ਹੁਣ ਆਪਾਂ ਕੱਪੜੇ ਨਾਲ ਆਲੂਆਂ ਨੂੰ ਸਾਫ਼ ਕਰ ਲੈਣੇ। ਮੇਨ ਟ੍ਰਿਕ ਇਹੀ ਹੁੰਦੀ ਹੈ ਜੀ, ਆਪਾਂ ਨੇ ਆਲੂ ਬਿਲਕੁਲ ਕਲੀਨ ਰੱਖਣੇ ਨੇ ਤੇ ਸਾਫ਼ ਰੱਖਣੇ ਨੇ, ਠੀਕ ਹੈ ਜੀ। ਪਾਣੀ ਲੱਗਿਆ ਹੋਣਾ ਚਾਹੀਦਾ ਆਲੂਆਂ ਤੇ ਬਿਲਕੁਲ ਵੀ। ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਜੀ ਆਪਾਂ ਆਲੂਆਂ ਨੂੰ। ਲਓ ਜੀ, ਚਾਰ ਪੰਜ ਵਾਰੀ ਪਾਣੀ ਵਿੱਚੋਂ ਕੱਢਣ ਤੋਂ ਬਾਅਦ ਆਪਾਂ ਨੇ ਆਲੂਆਂ ਨੂੰ ਬਿਲਕੁਲ ਸਾਫ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਗ੍ਰੇਟ ਕਰ ਲਾਂਗੇ ਪਲੇਟ ਦੇ ਵਿੱਚ। ਲਓ ਜੀ, ਆਪਾਂ ਨੇ ਇਹ ਵਾਲੇ ਨਾਲ ਗ੍ਰੇਟ ਕਰਨੇ ਨੇ ਆਲੂ, ਠੀਕ ਹੈ ਜੀ। ਤੇ ਲੰਮੇ ਲੰਮੇ ਆਲੂ ਬੜੇ ਵਧੀਆ ਤਿਆਰ ਹੋਣਗੇ ਆਪਣੇ ਬਣ ਕੇ। ਦੇਖੋ ਜੀ, ਇਦਾਂ ਦੇ ਬਣ ਕੇ ਤਿਆਰ ਹੋ ਰਹੇ ਨੇ ਆਪਣੇ ਇਹ ਆਲੂ, ਠੀਕ ਹੈ ਜੀ। ਬਾਕੀ ਇੱਕ ਗ੍ਰੇਟਰ ਵਾਲਾ ਅਲੱਗ ਤੋਂ ਇੱਕ ਉਹ ਆਉਂਦਾ ਹੈਗਾ ਆਲੂ ਚਿਪਸ ਬਣਾਉਣ ਵਾਸਤੇ, ਆਪਾਂ ਉਹ ਵੀ ਲਿਆ ਸਕਦੇ, ਉਹਦੇ ਵਿੱਚ ਡਿਜ਼ਾਈਨ ਬਣ ਜਾਂਦਾ, ਜਿਵੇਂ ਅੰਕਲ ਚਿਪਸ ਤੇ ਹੁੰਦਾ ਨਾ ਬਣਿਆ ਹੋਇਆ, ਚਿਪਸ ਦੇ ਉੱਪਰ ਡਿਜ਼ਾਈਨ ਲੰਮੇ ਲੰਮੇ ਹੁੰਦੇ ਨੇ, ਉਹ ਲਾਈਨਾਂ ਜਿਹੀਆਂ ਪਈਆਂ ਹੋਈਆਂ ਚਿਪਸ ਦੇ ਉੱਪਰ, ਉੱਦਾਂ ਵੀ ਆਪਾਂ ਉਹ ਕਰ ਸਕਦੇ ਹਾਂ, ਉਹ ਲਿਆ ਕੇ ਉਹਦੇ ਨਾਲ ਵੀ ਆਪਾਂ ਗ੍ਰੇਟ ਕਰ ਸਕਦੇ ਹਾਂ। ਜੇ ਆਪਾਂ ਇਹਨਾਂ ਨੂੰ ਚਾਕੂ ਨਾਲ ਕਰਦੇ ਹਾਂ, ਇਹ ਸੇਮ ਉਹ 'ਚ ਨਹੀਂ ਕੱਟੇ ਜਾਂਦੇ ਹੈਗੇ ਜੀ, ਠੀਕ ਹੈ ਜੀ। ਇਹਨੂੰ ਕੱਟ ਲਵਾਂਗੇ ਹੁਣ। ਜੇ ਆਪਾਂ ਇਹਨਾਂ ਨੂੰ ਖੁੱਲੇ ਰੱਖ ਦਾਂਗੇ ਤਾਂ ਇਹ ਖਰਾਬ ਹੋ ਜਾਂਦੇ ਨੇ ਆਲੂ ਦੇ ਚਿਪਸ ਬਣੇ ਹੋਏ। ਦੇਖੋ ਜੀ, ਆਪਾਂ ਨੇ ਗ੍ਰੇਟ ਕਰ ਲਏ ਨੇ ਇਹ ਆਲੂ, ਠੀਕ ਹੈ ਜੀ। ਦੇਖੋ, ਤਿੰਨ ਚਾਰ ਆਲੂਆਂ ਤੋਂ ਕਿੰਨੇ ਚਿਪਸ ਬਣ ਗਏ। ਤੇ ਹੁਣ ਆਪਾਂ ਜਿਹੜੇ ਇਹ ਵਾਲੇ ਆਲੂ ਗ੍ਰੇਟ ਕੀਤੇ ਹੋਏ ਨੇ ਜੀ, ਇਹਨਾਂ ਨੂੰ ਵੀ ਆਪਾਂ ਬਿਲਕੁਲ ਸੁਕਾ ਲੈਣਾ, ਕਿਉਂਕਿ ਇਹਨਾਂ ਦੇ ਵਿੱਚੋਂ ਪਾਣੀ ਨਿਕਲਿਆ ਗ੍ਰੇਟ ਕਰਨ ਨਾਲ, ਠੀਕ ਹੈ ਜੀ। ਇਹਨਾਂ ਨੂੰ ਵੀ ਬਿਲਕੁਲ ਸੁਕਾ ਲਵਾਂਗੇ ਆਪਾਂ ਕੱਪੜੇ ਨਾਲ, ਇਹਨਾਂ ਦਾ ਸਾਰਾ ਮੋਇਸਚਰਾਈਜੇਸ਼ਨ ਕੱਢ ਦਾਂਗੇ ਆਪਾਂ, ਠੀਕ ਹੈ ਜੀ।
ਲਓ ਜੀ, ਆਪਾਂ ਨੇ ਸਾਰੇ ਆਲੂਆਂ ਦਾ ਮੋਇਸਚਰ ਸੁਕਾ ਲਿਆ ਸੀਗਾ ਤੇ ਬਿਲਕੁਲ ਕੱਲੇ ਕੱਲੇ ਆਲੂ ਹੋ ਗਏ। ਹੁਣ ਇਹ ਚਿਪਕਣਗੇ ਨਹੀਂ ਨਾਲ। ਤੇ ਹੁਣ ਆਪਾਂ ਇੱਕ ਪਾਸੇ ਤੇਲ ਰੱਖ ਲੈਂਦੇ ਹਾਂ ਪੈਨ
ਦੇ ਵਿੱਚ ਪਾਵਾਂਗੇ ਆਇਲ। ਲਓ ਜੀ, ਆਇਲ ਆਪਣਾ ਸਾਰਾ ਹੀ ਪੈ ਗਿਆ ਕਿਉਂਕਿ ਥੋੜਾ ਹੀ ਸੀਗਾ ਆਇਲ, ਠੀਕ ਹੈ ਜੀ। ਆਇਲ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਐਨ ਬਿਲਕੁਲ ਹੋਟ ਗਰਮ ਕਰਨਾ ਆਪਾਂ ਨੇ, ਬਿਲਕੁਲ ਗਰਮ ਆਇਲ ਕਰਕੇ ਹਨਾ ਜੀ, ਫਿਰ ਆਪਾਂ ਇਹਦੇ ਵਿੱਚ ਹੌਲੀ ਹੌਲੀ ਇਹ ਛੱਡਾਂਗੇ ਜਿਹੜਾ ਆਪਾਂ ਨੇ ਚਿਪਸ ਰੈਡੀ ਕਰੀ ਸੀ, ਠੀਕ ਹੈ ਜੀ। ਇੱਕ ਪਾਸੇ ਆਪਾਂ ਨੇ ਕੀ ਕਰਨਾ, ਕੌਲੀ ਦੇ ਵਿੱਚ ਥੋੜਾ ਜਿਹਾ ਪਾਣੀ ਲੈ ਲੈਣਾ। ਇਹਦੇ 'ਚ ਆਪਾਂ ਨੇ ਲੈ ਲਿਆ ਜੀ ਪਾਣੀ, ਪਾਣੀ ਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਪਾਵਾਂਗੇ ਜੀ ਆਪਾਂ ਆਪਣੇ ਚਿਪਸ ਦੇ ਹਿਸਾਬ ਨਾਲ, ਜਿੰਨੇ ਕੁ ਆਪਣੇ ਚਿਪਸ ਹੋਣਗੇ, ਠੀਕ ਹੈ ਜੀ, ਉਹਦੇ ਹਿਸਾਬ ਨਾਲ ਆਪਾਂ ਨਮਕ ਪਾਵਾਂਗੇ। ਚਲੋ ਜੀ, ਨਮਕ ਪਾ ਲਿਆ ਮੈਂਨੇ। ਤੇ ਹੁਣ ਆਪਾਂ ਇਹਨੂੰ ਪਾਣੀ ਘੋਲ ਲਵਾਂਗੇ ਪਾਣੀ ਨੂੰ ਸਪੂਨ ਨਾਲ। ਆਪਾਂ ਨੇ ਪਾਣੀ ਦੇ ਵਿੱਚ ਬਿਲਕੁਲ ਮਿਕਸ ਕਰ ਲੈਣਾ ਹੈ।
ਦੇਖੋ ਜੀ, ਆਪਣਾ ਨਮਕ ਬਿਲਕੁਲ ਪਾਣੀ ਦੇ ਵਿੱਚ ਮਿਕਸ ਹੋ ਗਿਆ, ਠੀਕ ਹੈ ਜੀ। ਪਾਣੀ ਆਪਣਾ ਰੈਡੀ ਹੈ ਤੇ ਇੱਧਰ ਆਪਣਾ ਤੇਲ ਉਹ ਗਰਮ ਹੋ ਰਿਹਾ। ਜਦੋਂ ਆਪਣਾ ਤੇਲ ਗਰਮ ਹੋ ਜਾਊ, ਆਪਾਂ ਇਹਦੇ ਵਿੱਚ ਆਪਾਂ ਇਹ ਚਿਪਸ ਛੱਡਾਂਗੇ, ਠੀਕ ਹੈ ਜੀ, ਹੌਲੀ ਹੌਲੀ ਕਰਕੇ, ਇੱਕਦਮ।
ਦੇਖੋ ਜੀ, ਆਪਣਾ ਆਇਲ ਬਿਲਕੁਲ ਗਰਮ ਹੋ ਗਿਆ।
ਮੈਂਨੇ ਹੀਟ ਕਰਤੀ ਆ ਲੋ ਫਲੇਮ ਤੇ। ਹੁਣ ਆਪਾਂ ਇਹਦੇ ਵਿੱਚ ਛੱਡਾਂਗੇ ਚਿਪਸ। ਜਿੰਨੇ ਕੁ ਆਪਣੇ ਆਣਗੇ, ਉਨੇ ਕੁ ਇਹਦੇ ਵਿੱਚ ਛੱਡ ਦੇਵਾਂਗੇ, ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਆਪਣੇ ਹਲਕੇ ਬਰਾਊਨ ਹੋਣੇ ਸਟਾਰਟ ਹੋ ਗਏ ਨੇ ਚਿਪਸ। ਦੇਖੋ, ਤੁਹਾਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅੰਕਲ ਚਿਪਸ ਦੀ ਤਰ੍ਹਾਂ ਬਣ ਗਏ ਜੀ ਇਹ। ਤੇ ਹੁਣ ਜਿਹੜਾ ਆਪਾਂ ਨੇ ਕੌਲੀ ਦੇ ਵਿੱਚ ਨਮਕ ਘੋਲਿਆ ਸੀ ਜੀ, ਉਹਦਾ ਸਿਰਫ ਜਸਟ ਇੱਕ ਚਮਚਾ ਇਹਦੇ ਵਿੱਚ ਪਾਵਾਂਗੇ। ਤੇ ਇਹਨਾਂ ਦੇ ਵਿੱਚ ਹੀ ਸਮਾਨ ਮਾਤਰਾ ਦੇ ਵਿੱਚ ਨਮਕ ਰਲ ਗਿਆ ਜੀ। ਆਲੂਆਂ ਦੇ ਚਿਪਸ ਆਪਣੇ ਕਰੰਚੀ ਬਣ ਗਏ ਜੀ ਬਿਲਕੁਲ। ਤੁਹਾਨੂੰ ਦਿਖਾਉਂਦੇ ਹਾਂ। ਇਹ ਬਣ ਕੇ ਰੈਡੀ ਨੇ ਜੀ। ਹੁਣ ਜੀ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਇੱਕੋ ਵਾਰ ਕੱਢ ਲਾਂਗੇ ਸਾਰੇ। ਦੇਖੋ ਜੀ, ਆਪਾਂ ਨੇ ਇਹ ਵੀ ਇੱਦਾਂ ਹੀ ਬਣਾ ਲੈਣੇ ਨੇ।
ਆਲੂਆਂ ਦੇ ਚਿਪਸ ਬਣ ਕੇ ਰੈਡੀ ਨੇ, ਥੋੜ੍ਹੇ ਗਰਮ ਨੇ। ਦੇਖੋ, ਬਿਲਕੁਲ ਕਰੰਚੀ ਬਣੇ ਨੇ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਆਵਾਜ਼ ਆਈ ਨਾ ਤੁਹਾਨੂੰ? ਤੇ ਤੁਹਾਨੂੰ ਦੇਖੋ ਜੀ, ਆਪਣੇ ਬਿਲਕੁਲ ਕਰੰਚੀ ਤੇ ਕ੍ਰਿਸਪੀ ਬਣੇ ਨੇ। ਦੇਖੋ, ਆਵਾਜ਼ ਆ ਰਹੀ ਹੈ। ਬਹੁਤ ਵਧੀਆ ਬਣ ਕੇ ਰੈਡੀ ਹੁੰਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਕੁਛ ਵੀ ਪਾ ਸਕਦੇ ਹਾਂ, ਜਿਵੇਂ ਤੁਸੀਂ ਮਿਰਚਾਂ ਵਾਲੇ ਪਸੰਦ ਕਰਦੇ ਹੋਵੋਗੇ ਤਾਂ ਮਿਰਚਾਂ ਪਾ ਸਕਦੇ ਆ, ਔਰਗੈਨਿਕ ਪਾ ਸਕਦੇ ਆ ਇਹਦੇ ਵਿੱਚ, ਜਾਂ ਕੋਈ ਹੋਰ ਚੀਜ਼, ਗਰਮ ਮਸਾਲਾ ਵਗੈਰਾ ਕੁਛ ਵੀ ਆਪਾਂ ਮਿਲਾ ਸਕਦੇ ਹਾਂ, ਜਿਹੜੀ ਚੀਜ਼ ਦਾ ਆਪਾਂ ਨੂੰ ਫਲੇਵਰ ਚਾਹੀਦਾ। ਜੇ ਆਪਾਂ ਨੂੰ ਅਨੀਅਨ ਫਲੇਵਰ ਚਾਹੀਦਾ ਤਾਂ ਅਨੀਅਨ ਦਾ ਇੱਕ ਪਾਊਡਰ ਆਉਂਦਾ ਬਾਜ਼ਾਰ 'ਚੋਂ, ਆਪਾਂ ਉਹ ਲਿਆ ਕੇ ਪਾ ਸਕਦੇ ਹਾਂ ਇਹਦੇ ਉੱਪਰ। ਜੇ ਟਮੈਟੋ ਚਾਹੀਦਾ, ਟਮੈਟੋ ਦਾ ਫਲੇਵਰ ਆਉਂਦਾ, ਉਹ ਪਾ ਕੇ ਲਿਆ ਕੇ ਪਾ ਸਕਦੇ ਹਾਂ ਇਹਦੇ ਉੱਪਰ, ਠੀਕ ਹੈ ਜੀ। ਇਹ ਬਿਲਕੁਲ ਕ੍ਰਿਸਪੀ ਤੇ ਕਰੰਚੀ ਬਣੇ ਨੇ, ਅੰਕਲ ਚਿਪਸ ਦੀ ਤਰ੍ਹਾਂ ਬਣੇ ਨੇ। ਦੇਖੋ ਕੁਰਕੁਰੇ, ਆਵਾਜ਼ ਆ ਰਹੀ ਹੈ ਨਾ ਜੀ? ਬਿਲਕੁਲ ਇੱਦਾਂ ਬਣਦੇ ਨੇ ਜੀ। ਤੁਸੀਂ ਵੀ ਬਣਾਓ ਤੇ ਖਾਓ।
ਹਾਂਜੀ, ਇਹ ਸੀ ਅੱਜ ਦੀ ਆਪਣੀ ਨਵੀਂ ਵੀਡੀਓ। ਜੇ ਵੀਡੀਓ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਆ ਕਰੋ। ਤੇ ਮੇਰੇ ਚੈਨਲ ਤੇ ਇੱਕ ਪਿਆਰਾ ਜਿਹਾ ਜ਼ਰੂਰ ਕਮੈਂਟ ਕਰਿਆ ਕਰੋ ਤੇ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ। ਠੀਕ ਹੈ ਜੀ, ਚਲੋ ਜੀ, ਕੱਲ੍ਹ ਨੂੰ ਮਿਲਦੇ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।